ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ। ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਜ਼ਿਲ੍ਹਾ ਯੋਜਨਾ ਵਿਕਾਸ ਬੋਰਡ ਵੱਲੋਂ ਪੰਜਾਬ ਨਿਰਮਾਣ ਪ੍ਰੋਗਰਾਮ ਸਕੀਮ ਦੇ ਤਹਿਤ ਨਗਰ ਕੌਂਸਲ ਲਹਿਰਾਗਾਗਾ ਨੂੰ ਹਾਸਲ ਹੋਈ ਲੱਖਾਂ ਰੁਪਏ ਦੀ ਗ੍ਰਾਂਟ ਦੇ ਨਾਲ ਪੈਨਸ਼ਨਰ ਹੋਮ ਬਣਾਇਆ ਗਿਆ ਹੈ, ਜਿਸ ਦਾ ਉਦਘਾਟਨ ਹਲਕਾ ਵਿਧਾਇਕ ਐਡਵੋਕੇਟ ਬਰਿੰਦਰ ਗੋਇਲ ਵੱਲੋਂ ਕੀਤਾ ਗਿਆ ਹੈ ਤੇ ਇਹ ਪੈਨਸ਼ਨਰ ਹੋਮ ਪੈਨਸ਼ਨਰਜ਼ ਡੇ ਮੌਕੇ ਪੈਨਸ਼ਨਰਜ਼ ਐਸੋਸੀਏਸ਼ਨ ਦੇ ਸਪੁਰਦ ਕੀਤਾ ਗਿਆ ਹੈ। ਤੇ ਇਸ ਮੌਕੇ ਵਿਧਾਇਕ ਵਰਿੰਦਰ ਗੋਇਲ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਪੈਨਸ਼ਨਰਜ਼ ਦੇ ਹਿੱਤਾਂ ਦੀ ਰਾਖੀ ਦੇ ਲਈ ਵਚਨਬੱਧ ਹੈ। ਉਹਨਾਂ ਕਿਹਾ ਹੈ ਕਿ ਪੈਨਸ਼ਨਰਜ਼ ਹੋਮ ਰਿਟਾਇਰਡ ਮੁਲਾਜ਼ਮਾਂ ਦੇ ਆਪਸੀ ਤਾਲਮੇਲ ਦਾ ਇੱਕ ਜਰੀਆ ਵੀ ਬਣੇ ਤੇ ਇਹ ਪੈਨਸ਼ਨਰ ਹੋਮ ਪੈਨਸ਼ਨਰਜ਼ ਡੇ ਮੌਕੇ ਪੈਨਸ਼ਨਰਜ਼ ਐਸੋਸੀਏਸ਼ਨ ਦੇ ਸਪੁਰਦ ਕੀਤਾ ਗਿਆ ਹੈ। ਤੇ ਇਸ ਮੌਕੇ ਵਿਧਾਇਕ ਵਰਿੰਦਰ ਗੋਇਲ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਪੈਨਸ਼ਨਰਜ਼ ਦੇ ਹਿੱਤਾਂ ਦੀ ਰਾਖੀ ਦੇ ਲਈ ਵਚਨਬੱਧ ਹੈ। ਉਹਨਾਂ ਕਿਹਾ ਹੈ ਕਿ ਪੈਨਸ਼ਨਰਜ਼ ਹੋਮ ਰਿਟਾਇਰਡ ਮੁਲਾਜ਼ਮਾਂ ਦੇ ਆਪਸੀ ਤਾਲਮੇਲ ਦਾ ਇੱਕ ਜਰੀਆ ਵੀ ਬਣੇਗਾ, ਕਿਉਂਕਿ ਪੈਨਸ਼ਨਰ ਹੋਮ ਬਣਨ ਦੇ ਨਾਲ ਕੋਈ ਵੀ ਪੈਨਸ਼ਨਰ ਇੱਥੇ ਪਹੁੰਚ ਕੇ ਆਪਣੀ ਸਮੱਸਿਆ ਬਾਰੇ ਵਿਚਾਰ ਵਟਾਂਦਰਾ ਕਰ ਸਕਦਾ ਹੈ।
ਅੱਜ ਪੈਨਸ਼ਨਰ ਦਿਵਸ ਹੈ। ਸੋ ਪੈਨਸ਼ਨਰ ਦਿਵਸ ਦੇ ਉੱਤੇ ਤੇ ਅੱਜ ਸਾਰੇ ਜਿਹੜੇ ਸਾਡੇ ਰਿਟਾਇਰਡ ਮੁਲਾਜ਼ਮ ਨੇ, ਪੈਨਸ਼ਨਰ ਨੇ, ਉਹਨਾਂ ਨੇ ਪ੍ਰੋਗਰਾਮ ਇੱਥੇ ਰੱਖਿਆ ਸੀ। ਤੇ ਪੈਨਸ਼ਨਰ ਦਿਵਸ ਦੇ ਮੌਕੇ ਤੇ ਅਸੀਂ ਪੰਜਾਬ ਸਰਕਾਰ ਵੱਲੋਂ ਪੈਨਸ਼ਨਰ ਦੇ ਬੈਠਣ ਦੇ ਲਈ ਜਗ੍ਹਾ, ਇੱਕ ਇੱਕ ਕਮਰਾ ਸਰਕਾਰ ਵੱਲੋਂ ਬਣਾ ਕੇ ਦਿੱਤਾ ਹੈ। ਉਹ ਵੀ ਅੱਜ ਇਹਨਾਂ ਦੇ ਹਵਾਲੇ ਕੀਤਾ ਗਿਆ। ਸੋ ਪ੍ਰੋਗਰਾਮ ਅੱਜ ਦਾ ਇਹ ਸੀ। ਬਾਕੀ ਇਸ ਦਿਵਸ ਦੇ ਉੱਤੇ ਅਸੀਂ ਸਾਰਿਆਂ ਨੇ ਬੈਠ ਕੇ ਵਿਚਾਰ ਕੀਤਾ ਹੈ ਕਿ ਪੈਨਸ਼ਨਰਜ਼ ਨੇ, ਇਹਨਾਂ ਦਾ ਜ਼ਿੰਦਗੀ ਦਾ ਬਹੁਤ ਵੱਡਾ ਤਜਰਬਾ ਹੈ, ਹਰ ਖੇਤਰ ਦੇ ਵਿੱਚ ਤਜਰਬਾ, ਕੋਈ ਡਾਕਟਰ ਹੈ, ਕੋਈ ਮਾਸਟਰ ਹੈ, ਕੋਈ ਹੋਰ ਕਿਸੇ ਮਹਿਕਮੇ ਦੇ ਵਿੱਚੋਂ ਰਿਟਾਇਰ ਹੋਏ ਨੇ, ਵੀ ਇਹਨਾਂ ਦੀਆਂ ਸੇਵਾਵਾਂ ਬਹੁਤ ਵਡਮੁੱਲੀਆਂ ਸੇਵਾਵਾਂ ਇਹਨਾਂ ਨੇ ਦਿੱਤੀਆਂ ਹੋਈਆਂ ਨੇ ਤੇ ਜ਼ਿੰਦਗੀ ਦੇ ਬਹੁਤ ਵੱਡੇ ਤਜਰਬੇ ਨੇ, ਵੀ ਅਸੀਂ ਇਸ ਤਜਰਬੇ ਤੋਂ ਕੁਝ ਹੋਰ ਫਾਇਦਾ ਲਿੱਤਾ ਜਾ ਸਕੇ। ਮੈਂ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਸ ਤਰ੍ਹਾਂ ਦਾ ਇੱਕ ਮਾਹੌਲ ਬਣਾਇਆ ਜਾਵੇ ਕਿ ਜੋ ਵੀ ਪੈਨਸ਼ਨਰਸ ਰਿਟਾਇਰ ਹੋ ਚੁੱਕੇ ਨੇ ਪਰ ਹਲੇ ਫਿਜ਼ੀਕਲੀ ਬੜੇ ਠੀਕ ਨੇ ਤੇ ਉਹ ਕਿਸੇ ਵੀ ਤਰ੍ਹਾਂ ਸਰਕਾਰ ਦੀ, ਸਮਾਜ ਦੀ ਸੇਵਾ ਕਰ ਸਕਦੇ।
ਅੱਜ ਪੈਨਸ਼ਨਰ ਦਿਵਸ ਸੀਗਾ, ਜੋ ਕਿ ਦੇਸ਼ ਪੱਧਰ ਤੇ ਮਨਾਇਆ ਜਾਂਦਾ ਹੈ। ਅੱਜ ਦੇ ਪੈਨਸ਼ਨਰ ਦਿਵਸ ਤੇ ਅਸੀਂ ਸਾਡੀ ਕਮੇਟੀ ਵੱਲੋਂ 65 ਸਾਲਾ ਜਿਹੜੇ ਸਾਡੇ ਮੈਂਬਰ ਸੀਗੇ, ਉਹਨਾਂ ਨੂੰ ਸਨਮਾਨਿਤ ਕੀਤਾ ਹੈ। ਇੱਕ ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਸੀਨੀਅਰ ਮੈਂਬਰ ਸ੍ਰੀ ਜੀਵਨ ਰਾਮ ਜੀ ਚੋਟੀਆਂ, ਜੋ ਕਿ 80 ਸਾਲ ਦੀ ਉਮਰ ਦੇ ਨੇ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਹੈ। ਬੜੀ ਖੁਸ਼ੀ ਹੋਈ ਉਹਨਾਂ ਨੂੰ ਸਨਮਾਨਿਤ ਕਰਕੇ। ਤੇ ਅੱਜ ਇੱਕ ਹੋਰ ਖੁਸ਼ੀ ਹੋਈ ਕਿ ਅੱਜ ਜਿਹੜਾ ਸਾਡਾ ਪੈਨਸ਼ਨਰ ਹਾਊਸ ਹੈ, ਪੈਨਸ਼ਨਰ ਦਾ ਸਾਡਾ ਹਾਲ ਬਣਿਆ, ਉਹਦਾ ਅੱਜ ਉਦਘਾਟਨ ਸੀ, ਜੋ ਵਰਿੰਦਰ ਕੁਮਾਰ ਜੀ ਗੋਇਲ MLA ਕਰਕੇ ਗਏ ਹੈ। ਸੋ ਅੱਗੇ ਉਹਦੇ ਸ਼ੈੱਡ ਵਾਸਤੇ ਤੇ ਇੱਥੇ ਜਿਹੜਾ ਫਰਸ਼ ਲੱਗਣਾ ਇੰਟਰਲੌਕ, ਉਹਦੇ ਵਾਸਤੇ ਵੀ ਉਹ ਹਾਮੀ ਭਰ ਕੇ ਗਏ। ਸਾਨੂੰ ਪੂਰਨ ਉਮੀਦ ਹੈ ਕਿ ਉਹ ਵੀ ਹੋ ਜਾਏਗਾ। ਸੋ ਇਸ ਪੈਨਸ਼ਨਰ ਦਿਵਸ 'ਤੇ ਅਸੀਂ ਸਭ ਨੂੰ ਵਧਾਈਆਂ ਦਿੰਦੇ ਹਾਂ ਤੇ ਸਾਰੇ ਸਾਥੀਆਂ ਦੀਆਂ ਜਿਹੜੀ ਸਿਹਤ ਦੀ ਹੈ, ਚੰਗੀ ਸਿਹਤ ਦੀ ਤੇ ਸੁੱਖ ਸ਼ਾਂਤੀ ਦੀ ਕਾਮਨਾ ਕਰਦੇ ਹਾਂ।
ਅੱਜ ਦਾ ਜੀ ਸਾਲਾਨਾ ਪੈਨਸ਼ਨਰ ਦਿਵਸ ਮਨਾਇਆ ਜਾਂਦਾ ਹਰ ਸਾਲ ਤੇ ਉਹਦੇ ਸੰਬੰਧ ਵਿੱਚ ਅਸੀਂ ਇਕੱਠੇ ਹੋਏ ਸੀਗੇ। ਇੱਕ ਕਮਰੇ ਦਾ ਉਦਘਾਟਨ ਕਰਨਾ ਸੀਗਾ, ਉਹ ਮਾਨਯੋਗ MLA ਸਾਹਿਬ ਵੱਲੋਂ ਕੀਤਾ ਗਿਆ।
ਇਹ ਕਿਹੜੀ ਜਗ੍ਹਾ 'ਤੇ ਹੈ ਜੀ?
ਨਗਰ ਕੌਂਸਲ ਲਹਿਰਾ ਦਾ ਪਾਰਕ ਹੈਗਾ।
ਇਹ ਪਾਰਕ ਦੇ ਵਿੱਚ ਬਹੁਤ ਸਾਰੀਆਂ ਸ਼ਿਕਾਇਤਾਂ ਆਉਂਦੀਆਂ ਰਹੀਆਂ ਨੇ, ਉਹਦੇ ਮਸਲੇ ਸੰਬੰਧੀ ਕੋਈ ਕੀਤੀ MLA ਸਾਹਿਬ ਨਾਲ ਗੱਲਬਾਤ?
ਹਾਂ ਜੀ, ਉਹਨਾਂ ਨੂੰ ਦੱਸਿਆ ਜੀ, ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਅਸੀਂ ਪੁਲਿਸ ਦੀ ਡਿਊਟੀ ਲਗਾਤੀ ਹੈ ਤੇ ਸਾਰੇ ਬੰਦ ਕਰ ਦਾਂਗੇ।
ਔਰ ਕੀ ਕੀ ਮੰਗਾਂ ਨੇਗੀਆਂ ਜਿਹੜੀਆਂ ਤੁਸੀਂ MLA ਸਾਹਿਬ ਦੇ ਸਭ ਧਿਆਨ 'ਚ ਲਿਆਂਦੇ?
ਅਸੀਂ ਚਾਹੁੰਦੇ ਹਾਂ ਵੀ ਇੱਥੇ ਇੱਕ ਤਾਂ ਆਪਣੀ ਇੰਟਰਲੋਕ ਟਾਈਲਾਂ ਲੱਗ ਜਾਣ ਤੇ ਸਫਾਈ ਵਧੀਆ ਹੋ ਜੇ ਤੇ ਲਾਈਟਾਂ ਲੂਟਾਂ ਲੱਗ ਜਾਣ।
Jagbani ਟੀਵੀ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।